ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-49, ਆਓ ਸੁਣਦੇ ਹਾਂ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ, ਹਰ ਹਰ ਸਦਾ ਭਜੋ ਜਗਦੀਸ। ਪੂਤਾ ਤੋਂ ਭਾਵ ਹੈ, ਚਾਹੇ ਪੁੱਤਰ ਹੋਵੇ, ਚਾਹੇ ਪੁੱਤਰੀ ਹੋਵੇ, ਮਾਂ ਲਈ ਬੱਚਾ ਬੱਚਾ ਹੀ ਹੈ। 9 ਮਹੀਨੇ ਖੂਨ ਸਿੰਚ ਕੇ ਬਣਦਾ ਹੈ। ਇਹ ਸ਼ਬਦ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ। ਰਾਗੀ ਸਾਹਿਬਾਨ ਇਸ ਸ਼ਬਦ ਨੂੰ ਬੱਚਿਆਂ ਦੇ ਜਨਮ ਦਿਨ 'ਤੇ ਜਾਂ ਵਿਆਹ ਸ਼ਾਦੀ ਦੇ ਮੌਕਿਆਂ 'ਤੇ ਜ਼ਰੂਰ ਇਹ ਅਸੀਸ ਪੜ੍ਹਦੇ ਹਨ। ਇਹ ਮਹਾਨ ਅਸੀਸ ਪਵਿੱਤਰ ਆਤਮਾ ਵਾਲੀ ਮਾਤਾ ਦੇ ਅੰਦਰੋਂ ਨਿਕਲੀ ਹੋਈ ਨਜ਼ਰ ਆਉਂਦੀ ਹੈ। ਮੇਰੇ ਵਿਚਾਰ ਅਨੁਸਾਰ ਇਹ ਪੂਰਾ ਸ਼ਬਦ ਹਰ ਇਸਤਰੀ ਜੋ ਅਜੇ ਮਾਂ ਨਹੀਂ ਬਣੀ, ਉਸ ਨੂੰ ਅਰਥਾਂ ਸਮੇਤ ਸਮਝ ਲੈਣਾ ਚਾਹੀਦਾ ਹੈ ਅਤੇ ਜਦੋਂ ਗਰਭ ਧਾਰਨ ਕਰ ਲਵੇ ਤਾਂ ਉਦੋਂ ਬੱਚੇ ਨੂੰ ਬੜੇ ਪਿਆਰ ਨਾਲ ਆਰਾਮ ਨਾਲ ਬੈਠ ਕੇ ਇਸ ਸ਼ਬਦ ਰਾਹੀਂ ਅਸੀਸ ਬੋਲ ਕੇ ਦਿਨ ਵਿੱਚ ਦੋ ਤਿੰਨ ਵਾਰ ਜ਼ਰੂਰ ਦੇਵੇ। ਆਓ ਸ਼ਬਦ ਦੀ ਪੂਰੀ ਵਿਚਾਰ ਥੱਲੇ ਕਰਦੇ ਹਾਂ। ਮਾਂ ਦੇ ਪੇਟ ਵਿੱਚ ਬੱਚਾ 3 ਮਹੀਨਿਆਂ ਦਾ ਹੋ ਜਾਂਦਾ ਹੈ ਤਾਂ ਉਸਦੇ ਸਾਰੇ ਅੰਗ ਪੂਰਨ ਤੌਰ 'ਤੇ ਬਣ ਜਾਂਦੇ ਹਨ, ਪਰ ਆਕਾਰ ਛੋਟਾ ਹੁੰਦਾ ਹੈ। ਬਾਕੀ ਦੇ 6 ਮਹੀਨੇ ਉਸਦੇ ਆਕਾਰ ਨੂੰ ਵੱਡਾ ਹੋਣ 'ਤੇ ਲੱਗਦੇ ਹਨ। 3 ਮਹੀਨੇ ਦਾ ਬੱਚਾ ਪੇਟ ਵਿੱਚ ਸੁਣਨ ਲੱਗ ਪੈਂਦਾ ਹੈ ਤੇ ਉਸਦੇ ਮੈਮਰੀ ਬਾਕਸਿਸ ਵਿੱਚ ਸ਼ਬਦ ਦੇ ਸੰਸਕਾਰ ਉਕਰਦੇ ਰਹਿੰਦੇ ਹਨ, ਭਾਵ ਫੀਡ ਹੁੰਦੇ ਰਹਿੰਦੇ ਹਨ ਤੇ ਜਿਹੜੇ ਜ਼ਿੰਦਗੀ ਭਰ ਪਏ ਰਹਿੰਦੇ ਹਨ। ਇਸ ਦਾ ਸੱਚਾ ਸਬੂਤ ਮੈਂ ਦੱਸਦਾ ਹਾਂ। ਤਰਨ ਤਾਰਨ ਜ਼ਿਲ੍ਹੇ ਦੇ ਇੱਕ ਪਿੰਡ ਦੀ ਤੀਸਰੀ ਕਲਾਸ ਦੇ ਬੱਚਿਆਂ ਨੂੰ ਟੀਚਰ ਨੇ ਇੱਕ ਦਿਨ ਸਵੇਰੇ ਕਿਹਾ, ਅੱਜ ਤੁਹਾਡਾ ਧਾਰਮਿਕ ਪੀਰੀਅਡ ਪਹਿਲਾਂ ਬਣਾਉਂਦੇ ਹਾਂ। ਸਾਰੇ ਬੱਚੇ ਵਾਰੋ-ਵਾਰੀ ਦੱਸੋ, ਤੁਸੀਂ ਸਵੇਰ ਵੇਲੇ ਉੱਠ ਕੇ ਪਰਮਾਤਮਾ ਪ੍ਰਤੀ ਕੀ ਕਹਿੰਦੇ ਹੋ? ਕਿਸੇ ਨੇ ਕਿਹਾ, ਮੈਂ ਸਤਿਨਾਮ ਵਾਹਿਗੁਰੂ ਪੰਜ ਵਾਰੀ ਕਰਦਾ ਹਾਂ। ਕਿਸੇ ਨੇ ਕਿਹਾ, ਮੈਂ ਵਾਹਿਗੁਰੂ ਵਾਹਿਗੁਰੂ ਕਹਿੰਦਾ ਹਾਂ। ਇੱਕ ਨੇ ਕਿਹਾ, ਮੈਂ ਤਾਂ ਕੁਝ ਵੀ ਨਹੀਂ ਕਰਦਾ।
ਇਸ ਤਰ੍ਹਾਂ ਆਪਣਾ ਆਪਣਾ ਵਿਚਾਰ ਬੱਚੇ ਦੇਣ ਲੱਗ ਪਏ ਤੇ ਇੱਕ ਬੱਚਾ ਸੁਖਮਨੀ ਸਾਹਿਬ ਦਾ ਪਾਠ ਸੁਣਾਉਣ ਲੱਗ ਪਿਆ ਤੇ ਲਗਾਤਾਰ ਸੁਣਾਈ ਜਾ ਰਿਹਾ ਸੀ। ਅਧਿਆਪਕ ਸੁਣੀ ਜਾ ਰਿਹਾ ਸੀ ਤੇ ਹੈਰਾਨ ਵੀ ਹੋਈ ਜਾ ਰਿਹਾ ਸੀ ਕਿ ਇੰਨੀ ਛੋਟੀ ਉਮਰ ਦਾ ਬੱਚਾ ਸਹੀ ਪਾਠ ਸੁਣਾ ਰਿਹਾ ਹੈ। ਟੀਚਰ ਪਿਆਰੀ ਮਿੱਠੀ ਜਿਹੀ ਆਵਾਜ਼ ਵਿੱਚੋਂ ਪਾਠ ਸੁਣ ਸੁਣ ਕੇ ਗਦਗਦ ਹੋ ਰਿਹਾ ਸੀ। ਕਾਫ਼ੀ ਦੇਰ ਸੁਣਦਾ ਰਿਹਾ, ਫਿਰ ਉਹ ਬੱਚੇ ਨੂੰ ਲੈ ਕੇ ਹੈੱਡਮਾਸਟਰ ਕੋਲ ਚਲਾ ਗਿਆ। ਸਾਰੀ ਗੱਲ ਦੱਸੀ। ਉੱਥੇ ਬੈਠੇ ਸਾਰੇ ਟੀਚਰ ਵੀ ਹੈਰਾਨ ਹੋ ਰਹੇ ਸਨ। ਹੈੱਡਮਾਸਟਰ ਨੇ ਦੋ ਟੀਚਰਾਂ ਦੀ ਡਿਊਟੀ ਲਾਈ ਕਿ ਛੁੱਟੀ ਹੋਣ 'ਤੇ ਤੁਸੀਂ ਇਹਨਾਂ ਦੇ ਘਰ ਜਾਓ ਤੇ ਇਸ ਦੀ ਮਾਤਾ ਤੋਂ ਪੁੱਛੋ ਇਹ ਕੀ ਮਾਜਰਾ ਹੈ। ਤਾਂ ਬੱਚੇ ਦੀ ਮਾਂ ਨੇ ਦੱਸਿਆ ਕਿ ਮੈਨੂੰ ਇੱਕ ਸੰਤ ਨੇ ਕਿਹਾ ਸੀ, ਜਦੋਂ ਤੂੰ ਗਰਭਵਤੀ ਹੋਵੇਂ ਤਾਂ ਰੋਜ਼ਾਨਾ ਕੰਮਕਾਰ ਤੋਂ ਵਿਹਲੇ ਹੋ ਕੇ ਸੁਖਮਨੀ ਸਾਹਿਬ ਦਾ ਪਾਠ ਬੋਲ ਕੇ, ਬੈਠ ਕੇ, ਇੱਕ ਚਿੱਤ ਲਾ ਕੇ ਕਰਨਾ ਹੈ, ਜਦੋਂ ਤੱਕ ਬੱਚੇ ਦਾ ਜਨਮ ਨਹੀਂ ਹੋ ਜਾਂਦਾ। ਮੈਂ ਫਿਰ ਇੱਕ ਪਾਠ ਦੀ ਬਜਾਏ ਦੋ ਪਾਠ, ਇੱਕ ਸਵੇਰੇ, ਇੱਕ ਸ਼ਾਮ ਨੂੰ ਬੋਲ ਕੇ ਕਰਨ ਲੱਗ ਪਈ। ਬਸ ਹੋਰ ਕੋਈ ਗੱਲ ਨਹੀਂ ਹੈ, ਵਾਹਿਗੁਰੂ ਜਾਣਦਾ ਹੈ ਇਹ ਕੀ ਹੈ, ਮੇਰੀ ਸਮਝ ਤੋਂ ਬਾਹਰ ਹੈ। ਟੀਚਰ ਸਮਝ ਗਏ ਕਿ ਬੱਚਾ ਗਰਭ ਵਿੱਚ ਪਾਠ ਨੂੰ ਸੁਣਦਾ ਰਿਹਾ ਹੈ, ਤਾਂ ਹੀ ਇਸ ਦੇ ਦਿਮਾਗ ਵਿੱਚ, ਇਸ ਦੇ ਮਨ ਵਿੱਚ ਇਹ ਪਾਠ ਯਾਦ ਹੈ। ਇਸ ਦਾ ਭਾਵ ਇਹ ਨਿਕਲਦਾ ਹੈ ਕਿ ਅਸੀਂ ਬੱਚੇ ਨੂੰ ਜੋ ਕੁਝ ਵੀ ਸੁਣਾਵਾਂਗੇ, ਸਮਝਾਵਾਂਗੇ, ਆਪਣੇ ਚੰਗੇ ਵਿਚਾਰ ਦੇਵਾਂਗੇ, ਉਹੀ ਉਸਦੇ ਮਨ ਵਿੱਚ ਘੁਸ ਜਾਣਗੇ। ਵੱਡਾ ਹੋ ਕੇ ਉਹ ਉਸ ਦਾ ਲਾਭ ਉਠਾ ਸਕੇਗਾ, ਚੰਗਾ ਜੀਵਨ ਜੀ ਸਕੇਗਾ। ਭਗਤ ਤੁਲਸੀ ਦਾਸ ਜੀ ਦੇ ਬੋਲ। ਜਨਣੀ ਜਣੇ ਤਾਂ ਭਗਤ ਜਣੇ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਣੀ ਬਾਂਝ ਹੋਏ, ਕਾਹੇ ਗਵਾਏ ਨੂਰ। ਜਨਣੀ ਭਾਵ ਬੱਚੇ ਨੂੰ ਜਨਮ ਦੇਣ ਵਾਲੀ ਔਰਤ ਜਾਂ ਤਾਂ ਭਗਤ ਪੈਦਾ ਕਰੇ ਜਾਂ ਸੂਰਮਾ ਜਾਂ ਪਰਉਪਕਾਰੀ ਮਨੁੱਖ, ਨਹੀਂ ਤਾਂ ਜਨਣੀ ਬਾਂਝ ਰਹੇ, ਆਪਣੇ ਨੂਰ ਨੂੰ ਖਰਾਬ ਨਾ ਕਰੇ। ਜਨਮ ਦੇਣ ਤੋਂ ਬਾਅਦ ਔਰਤ ਦਾ ਥੋੜ੍ਹਾ ਜਿਹਾ ਨੂਰ ਘਟ ਜਾਂਦਾ ਹੈ, ਬੱਚੇ ਵਿੱਚ ਚਲਾ ਜਾਂਦਾ ਹੈ।
ਭਗਤ ਜੀ ਦੀ ਗੱਲ ਵਿੱਚ ਥੋੜ੍ਹਾ ਵਜ਼ਨ ਹੈ। ਜਨਨੀ ਜਿਸ ਤਰ੍ਹਾਂ ਦਾ ਬੱਚਾ ਚਾਹੁੰਦੀ ਹੋਵੇ, ਪੈਦਾ ਕਰ ਸਕਦੀ ਹੈ। ਉਸ ਨੂੰ ਗਰਭ ਵਿੱਚ ਸਾਖੀਆਂ, ਕਹਾਣੀਆਂ ਸੁਣਾਵੇ ਤਾਂ ਕਿ ਅੱਗੋਂ ਉਸੇ ਤਰ੍ਹਾਂ ਦਾ ਹੀ ਮਹਾਨ ਬਣ ਸਕੇ। ਜੇ ਸੂਰਮਾ ਪੈਦਾ ਕਰਨਾ ਚਾਹੁੰਦੀ ਹੈ ਤਾਂ ਸੂਰਮਿਆਂ ਵਾਲੀਆਂ ਕਹਾਣੀਆਂ ਬੱਚੇ ਨੂੰ ਗਰਭ ਵਿੱਚ ਸੁਣਾਉਂਦੀ ਰਹੇ। ਅਸੀਂ ਮਨੁੱਖੀ ਜੋੜੇ ਆਪਣੀ ਔਲਾਦ ਪ੍ਰਤੀ ਸੰਜੀਦਾ ਹੋਈਏ ਕਿ ਸਾਨੂੰ ਆਪਣੀ ਔਲਾਦ ਨੂੰ ਚੰਗਾ ਬਣਾਉਣਾ ਹੈ। ਇਸ ਲਈ ਪਹਿਲਾਂ ਸਾਨੂੰ ਆਪ ਚੰਗਾ ਬਣਨਾ ਪਵੇਗਾ, ਤਾਂ ਹੀ ਅਸੀਂ ਆਪਣੀ ਔਲਾਦ ਨੂੰ ਚੰਗਾ ਬਣਾ ਸਕਾਂਗੇ। ਸਾਨੂੰ ਇਹ ਸੇਧ ਗੁਰਬਾਣੀ ਤੋਂ ਲੈਣੀ ਪਵੇਗੀ। ਬਣਨ ਵਾਲੀਆਂ ਮਾਵਾਂ ਨੂੰ ਮੇਰੀ ਅਪੀਲ ਹੈ ਕਿ ਗੁਰੂ ਸਾਹਿਬ ਦਾ ਦਿੱਤਾ ਸ਼ਬਦ ਅਰਥਾਂ ਸਮੇਤ ਇਸ ਤਰ੍ਹਾਂ ਬੱਚੇ ਨੂੰ ਜ਼ਰੂਰ ਸੁਣਾਓ ਤੇ ਹੋਰ ਵੀ ਗੁਰਬਾਣੀ ਦੇ ਸ਼ਬਦ, ਸੁੱਚੇ ਵਿਚਾਰ ਜਾਂ ਪਵਿੱਤਰ ਵਿਚਾਰ ਸੁਣਾਉਂਦੇ ਰਹੋ। ਜਦੋਂ ਬੱਚਾ ਪੈਦਾ ਹੋ ਕੇ 2-3 ਸਾਲ ਦਾ ਹੋ ਜਾਂਦਾ ਹੈ ਤਾਂ ਇਹ ਸ਼ਬਦ ਜਾਂ ਹੋਰ ਵੀ ਵਿਚਾਰਾਂ ਉਸ ਨੂੰ ਸੁਣਾਉਣੀਆਂ ਚਾਹੀਦੀਆਂ ਹਨ। ਪਰਮਾਤਮਾ ਸੱਚ ਹੈ, ਬਾਣੀ ਸੱਚ ਹੈ। ਸੱਚ ਨਾਲ ਜੁੜਨ ਕਰਕੇ ਹੀ ਅਸੀਂ ਚੰਗੇ ਕਰਮ ਕਰਦੇ ਹਾਂ। ਗੂਜਰੀ ਮਹੱਲਾ ਪੰਜਵਾਂ, ਅੰਗ 496। ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਸੋ ਹਰਿ ਹਰਿ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਅਸੀਸ। ਨਿਮਖ ਨ ਬਿਸਰੋ ਤੁਮਕੋ, ਹਰਿ ਹਰਿ ਸਦਾ ਭਜੋ ਜਗਦੀਸ। ਰਹਾਉ। ਸਤਿਗੁਰ ਤੁਮਕੋ ਹੋਏ ਦਿਆਲਾ, ਸਤਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰਿ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਭੈ ਨ ਵਿਆਪੈ ਚਿੰਤਾ। ਭੰਵਰ ਤੁਮਾਰਾ ਏ ਮਨ ਹੋਵੋ, ਹਰਿ ਚਰਣਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਪਦ ਅਰਥ। ਕਿਲਵਿਖ ਭਾਵ ਦੁੱਖ, ਨਾਸੈ ਭਾਵ ਚਲੇ ਜਾਂਦੇ ਹਨ, ਸਦ ਭਾਵ ਹਮੇਸ਼ਾ।
ਨਿਮਖ ਭਾਵ ਘੱਟੋ ਘੱਟ ਸਮੇਂ ਲਈ ਵੀ ਈਸ਼ਵਰ ਨੂੰ ਨਾ ਭੁੱਲੋ। ਪਤ ਭਾਵ ਇੱਜ਼ਤ। ਨੀਤ ਭਾਵ ਹਰ ਵੇਲੇ। ਅਨੰਤਾ ਭਾਵ ਹਰ ਸਮੇਂ ਲਈ। ਕਬੈ ਭਾਵ ਕਦੇ ਵੀ। ਵਿਆਪੈ ਭਾਵ ਅਸਰ ਨਾ ਕਰੇ। ਭੰਵਰ ਭਾਵ ਭੌਰੇ ਦੀ ਤਰ੍ਹਾਂ। ਹੋ ਭਾਵ ਹੋਵੇ। ਕੌਲਾ ਭਾਵ ਪਾਸ, ਕੋਲ। ਜਿਉ ਭਾਵ ਜਿਵੇਂ। ਮੌਲਾ ਭਾਵ ਅਨੰਦ ਅਵਸਥਾ। ਭਾਵ ਅਰਥ। ਇਹ ਸਾਰਾ ਸ਼ਬਦ ਗੁਰੂ ਜੀ ਨੇ ਇੱਕ ਮਾਂ ਵੱਲੋਂ ਹੋ ਕੇ ਲਿਖਿਆ ਹੈ। ਮਾਤਾ ਆਪਣੇ ਬੱਚੇ ਨੂੰ ਕਹਿੰਦੀ ਹੈ, ਮੇਰੇ ਪਿਆਰੇ ਬੱਚੇ, ਉਸ ਮਹਾਨ ਈਸ਼ਵਰ ਨੂੰ ਯਾਦ ਕਰਨ ਨਾਲ, ਉਸ ਦੇ ਗੁਣਾਂ ਦੇ ਧਾਰਨੀ ਹੋਣ ਨਾਲ ਸਾਰੇ ਦੁੱਖ ਕਲੇਸ਼ ਮਿਟ ਜਾਂਦੇ ਹਨ। ਪਰਿਵਾਰ ਦੇ ਬਜ਼ੁਰਗਾਂ ਦਾ ਵੀ ਉਧਾਰ ਹੋ ਜਾਂਦਾ ਹੈ, ਕਲਿਆਣ ਹੋ ਜਾਂਦਾ ਹੈ, ਕਿਉਂਕਿ ਸਿਮਰਨ ਕਰਨ ਵਾਲੇ ਦੀਆਂ ਸਰੀਰਕ ਵਾਈਬ੍ਰੇਸ਼ਨਜ਼, ਤਰੰਗਾਂ ਸਾਰੇ ਘਰ ਦੇ ਵਿੱਚ ਰਹਿਣ ਵਾਲੇ ਮਨੁੱਖਾਂ 'ਤੇ ਵੀ ਅਸਰ ਕਰਦੀਆਂ ਹਨ ਤੇ ਉਹਨਾਂ ਦੇ ਜੀਵਨ ਵਿੱਚ ਵੀ ਪਲਟਾ ਹੋ ਜਾਂਦਾ ਹੈ। ਪ੍ਰਭੂ ਦਾ ਨਾਂ ਕਿਤਨਾ ਮਹਾਨ ਹੈ। ਪ੍ਰਭੂ ਦੇ ਗੁਣ ਅਣਗਿਣਤ ਹਨ। ਹੇ ਬੱਚੇ, ਈਸ਼ਵਰ ਨੂੰ ਹਰ ਵੇਲੇ ਤੁਸੀਂ ਯਾਦ ਰੱਖੋ। ਈਸ਼ਵਰ ਦੇ ਧਿਆਨ ਵਿੱਚ ਜੁੜੇ ਰਹੋ। ਸਦਗੁਣਾਂ ਨਾਲ ਪਿਆਰ ਕਰੋ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਮਾਂ ਪੂਰੇ ਭਿੱਜੇ ਮਨ ਨਾਲ ਅਸੀਸ ਦਿੰਦੀ ਹੈ ਕਿ ਹੇ ਮੇਰੇ ਬੱਚੇ, ਘੱਟ ਤੋਂ ਘੱਟ ਸਮੇਂ ਲਈ ਵੀ ਤੈਨੂੰ ਪਰਮਾਤਮਾ ਨਾ ਭੁੱਲੇ। ਮੇਰੇ ਬੱਚੇ, ਤੁਸੀਂ ਹਰ ਵੇਲੇ ਈਸ਼ਵਰ ਨੂੰ ਯਾਦ ਕਰਦੇ ਰਹੋ। ਈਸ਼ਵਰ ਦੇ ਸਦਗੁਣਾਂ ਨੂੰ ਯਾਦ ਕਰਦੇ ਰਹੋ। ਮਾਂ ਅਸੀਸ ਨੂੰ ਅੱਗੇ ਵਧਾਉਂਦੀ ਹੋਈ ਕਹਿੰਦੀ ਹੈ, ਹੇ ਮੇਰੇ ਬੱਚੇ, ਵਾਹਿਗੁਰੂ ਤੇਰੇ 'ਤੇ ਹਮੇਸ਼ਾ ਦਿਆਲ ਰਹੇ ਤੇ ਸੰਤਾਂ ਮਹਾਂਪੁਰਸ਼ਾਂ ਨਾਲ ਤੇ ਸਤਸੰਗੀਆਂ ਨਾਲ ਤੇਰੀ ਪ੍ਰੀਤ ਬਣੀ ਰਹੇ। ਹੇ ਮੇਰੇ ਬੱਚੇ, ਜਿਵੇਂ ਕੱਪੜਿਆਂ ਰਾਹੀਂ ਨੰਗੇਜ ਢਕਿਆ ਜਾਂਦਾ ਹੈ ਤੇ ਇੱਜ਼ਤ ਬਚ ਜਾਂਦੀ ਹੈ, ਇਸੇ ਤਰ੍ਹਾਂ ਪਰਮੇਸ਼ਵਰ ਸਾਡੀ ਪੱਤ ਭਾਵ ਇੱਜ਼ਤ ਜ਼ਿੰਦਗੀ ਦੇ ਹਰ ਪੜਾਅ 'ਤੇ ਰੱਖਦਾ ਹੈ। ਸੋ ਅਜਿਹੇ ਪ੍ਰਭੂ ਦਾ ਸ਼ੁਕਰਾਨਾ ਕਰਨ ਲਈ ਤੇ ਉਸ ਦੇ ਗੁਣਾਂ ਦਾ, ਉਸ ਦੇ ਭਜਨ ਦਾ ਭੋਜਨ ਰੋਜ਼ਾਨਾ ਹੀ ਕਰਨਾ ਹੈ।
ਮੇਰੇ ਬੱਚੇ, ਪਰਮਾਤਮਾ ਦੀ ਯਾਦ ਵਿੱਚ ਹੀ ਆਨੰਦ ਹੈ ਤੇ ਸਦਾ ਚਿਰ ਰਹਿਣ ਵਾਲਾ ਹੈ। ਇਸ ਅੰਮ੍ਰਿਤ ਨੂੰ ਹਮੇਸ਼ਾ ਹੀ ਪੀਂਦੇ ਰਹਿਣਾ ਹੈ ਤੇ ਇਹ ਜੀਵਨ ਦਾਨ ਦੇਣ ਵਾਲਾ ਹੈ। ਹੇ ਬੱਚੇ, ਪਰਮਾਤਮਾ ਦੇ ਸਿਮਰਨ ਨਾਲ, ਭਾਵ ਯਾਦ ਨਾਲ ਜੁੜਨ ਕਰਕੇ ਹੀ ਸਾਰੇ ਚਾਅ, ਖੇਡਾਂ ਮਲਹਾਰ ਬਣਦੇ ਹਨ, ਜੋ ਸੱਚੇ ਹੁੰਦੇ ਹਨ ਤੇ ਆਸਾਂ ਵੀ ਪੂਰਨ ਹੁੰਦੀਆਂ ਹਨ। ਇਸ ਤਰ੍ਹਾਂ ਪ੍ਰਭੂ ਇਤਨਾ ਮਹਾਨ ਹੈ, ਇਤਨੇ ਗੁਣਾਂ ਵਾਲਾ ਹੈ, ਉਸ ਨਾਲ ਜੁੜਨ ਨਾਲ ਸਾਰੇ ਸੁੱਖ ਮਿਲਦੇ ਹਨ ਤੇ ਚਿੰਤਾ ਕਦੇ ਵੀ ਨੇੜੇ ਨਹੀਂ ਫਟਕਦੀ। ਹੇ ਮੇਰੇ ਪਿਆਰੇ ਬੱਚੇ, ਇਸ ਜੀਵਨ ਵਿੱਚ ਤੇਰਾ ਮਨ ਈਸ਼ਵਰ ਦੇ ਚਰਨਾਂ ਦਾ ਭੋਰਾ ਹਰ ਵੇਲੇ ਬਣਿਆ ਰਹੇ ਤੇ ਪ੍ਰਭੂ ਦੇ ਚਰਨ ਤੇਰੇ ਲਈ ਕੋਲ ਫੁੱਲ ਬਣ ਜਾਣ। ਸ਼ਬਦ ਦੇ ਅਖੀਰ ਤੇ ਮਾਂ ਦੇ ਜਜ਼ਬਾਤ ਵੱਲੋਂ ਗੁਰੂ ਜੀ ਕਹਿੰਦੇ ਹਨ, ਈਸ਼ਵਰ ਜੀ, ਮੇਰੇ ਬੱਚੇ ਨੂੰ ਆਪਣੇ ਪਿਆਰ ਵਿੱਚ ਲੋਤ-ਪੋਤ ਕਰ ਲਓ ਤੇ ਉਹ ਸੰਪੂਰਨ ਆਨੰਦ ਵਿੱਚ ਆ ਜਾਵੇਗਾ, ਜਿਵੇਂ ਚਾਤ੍ਰਿਕ ਵਰਖਾ ਦੀਆਂ ਬੂੰਦਾਂ ਪੀ ਕੇ ਤ੍ਰਿਪਤ ਹੁੰਦਾ ਹੈ ਤੇ ਆਨੰਦ ਪ੍ਰਾਪਤ ਕਰਦਾ ਹੈ। ਧੰਨ ਗੁਰੂ ਅਰਜਨ ਸਾਹਿਬ ਜੀ। ਪਿਆਰੇ ਸਰੋਤਾ ਜਨੋ, ਇਸ ਮਹਾਨ ਅਸੀਸ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਤੇ ਸਮਝਦੇ ਰਹਾਂਗੇ ਤੇ ਅਮਲਾਂ ਵਿੱਚ ਰਹਾਂਗੇ। ਇਹ ਸਾਡਾ ਵਾਅਦਾ ਆਪਣੇ ਆਪ ਨਾਲ ਹੋਣਾ ਚਾਹੀਦਾ ਹੈ। ਗੁਰੂ ਜੀ ਕਹਿੰਦੇ ਹਨ ਕਿ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਭਾਵ ਹਰ ਪਲ ਸਾਨੂੰ ਮਨੁੱਖਾਂ ਨੂੰ ਈਸ਼ਵਰ ਚੇਤੇ ਰਹਿਣਾ ਚਾਹੀਦਾ ਹੈ। ਹਰ ਕਰਮ ਕਰਦਿਆਂ ਹੋਇਆਂ ਨਿਰੰਤਰ ਈਸ਼ਵਰ ਯਾਦ ਰਹੇ ਤਾਂ ਸਾਰੇ ਕਰਮ ਚੰਗੇ ਹੋਣਗੇ, ਬੁਰੇ ਨਹੀਂ ਹੋਣਗੇ। ਚੰਗੇ ਕਰਮਾਂ ਦਾ ਫਲ ਸੁੱਖ ਹੈ ਤੇ ਬੁਰੇ ਕਰਮਾਂ ਦਾ ਫਲ ਦੁੱਖ ਹੈ। ਅਸੀਂ ਸੁੱਖਾਂ ਨਾਲ ਹੀ ਜਿਊਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਪਰਮ ਆਨੰਦ ਦੀ ਅਵਸਥਾ ਪ੍ਰਭੂ ਪਿਆਰ ਵਿੱਚੋਂ ਹੀ ਮਿਲ ਸਕਦੀ ਹੈ। ਪ੍ਰਭੂ ਪ੍ਰਤੀ ਪਿਆਰ ਵਧਾਈਏ ਤੇ ਹਰ ਸਮੇਂ ਆਪਣੇ ਪ੍ਰਭੂ ਪਿਆਰ ਵਿੱਚ ਰਹੀਏ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।